ਜਿਹੜੀ ਸਾਨੂੰ ਜ਼ਰੂਰਤ ਸੀ, ਉਹ ਅਸੀਂ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ। ਜੀ। ਤੇ ਸਾਡਾ ਇੱਕ ਡਿਸਪੈਂਸਰੀ ਦਾ ਮਸਲਾ ਸੀ। ਜੀ। ਕਿ ਗਲੀਆਂ ਨਾਲੀਆਂ ਦਾ ਕੰਮ ਆ।
ਜੀ, ਜੀ।
ਉਹ ਗਲੀ ਇੱਕ ਉਹ ਮੇਨ ਗਲੀ ਸੀ, ਕਾਫੀ ਚਿਰ ਦੀ ਖਰਾਬ ਸੀ। ਜੀ। ਉਹ ਨੇਪਰੇ ਚੜ੍ਹੀ ਆ।
ਜੀ।
ਤੇ ਹੁਣ ਸਟੇਡੀਅਮ ਦਾ ਸਾਡਾ ਕੰਮ ਆ, ਉਹ ਵੀ ਅਸੀਂ ਛੇਤੀ ਸ਼ੁਰੂ ਕਰਾ ਰਹੇ ਹਾਂ। MLA ਸਾਹਿਬ ਆਏ ਸੀ। ਜੀ। ਥੋੜ੍ਹੇ ਦਿਨ ਹੋਏ ਆ। ਜੀ। ਤੇ ਉਹ ਆਂਹਦੇ ਵੀ ਵੇਖ ਕੇ ਲੋੜ ਜਿੱਥੇ ਵੀ ਕਿਸੇ ਨੂੰ ਹੈਗੀ ਹੈ ਨਾ, ਲਿਖ ਕੇ ਤੇ ਭੇਜੋ ਆਨਲਾਈਨ। ਉਹ ਕੋਠੇ ਚੱਲ ਰਹੇ, ਅਸੀਂ ਵੇਖਣ ਡਏ ਸਾਰੇ।
ਜੀ, ਜੀ।
ਔਰ ਆਪਣਾ ਨਿਰੀਖਣ ਕਰਨ ਡਏ ਜੀ।
ਅੱਛਾ ਜੀ।
ਜਿੱਥੇ ਜਿੱਥੇ ਬਣਦੇ ਹੋਣਗੇ ਜਿਹਦੇ, ਉਹਨੂੰ ਬਿਨਾਂ ਭੇਦਭਾਵ ਦੇ ਉਹਨਾਂ ਨੂੰ। ਵੇਖੋ ਜੀ, ਨਸ਼ਾ ਤੇ ਬਹੁਤ ਮਾੜੀ ਚੀਜ਼ ਆ।
ਜੀ।
ਨੌਜਵਾਨ ਸਾਡੇ ਜਿਹੜੇ ਆ ਨਾ, ਅਸੀਂ ਵੇਖਦੇ ਆ, ਉਹ ਕੰਮਕਾਰ ਨੂੰ ਘੱਟ ਤਰਜੀਹ ਦਿੰਦੇ ਆ।
ਜੀ। ਜੀ।
ਤੇ ਨਸ਼ੇ ਨੂੰ ਭੱਜੇ ਫਿਰਦੇ ਇੱਧਰ ਉੱਧਰ।
ਹੁਣ ਜੀ ਸਭ ਤੋਂ ਪਹਿਲਾਂ ਤੇ ਇੱਕ ਮੇਨ ਗਲੀ ਪਿੰਡ ਦੀ।
ਹਾਂਜੀ।
ਉਹ ਤਕਰੀਬਨ ਹੈਗੀ ਸੀ ਕੋਈ 3500 ਫੁੱਟ।
ਅੱਛਾ ਜੀ।
ਉਹ ਜਿਹੜੀ ਕੰਪਲੀਟ ਕਰਤੀ ਅਸੀਂ।
ਅੱਛਾ ਜੀ।
ਉਸ ਤੋਂ ਬਾਅਦ ਪੰਜ ਛੇ ਗਲੀਆਂ ਜਿਹੜੀਆਂ
ਕਿੰਨੀ ਟਾਇਲ ਲੱਗੀ ਹੋਏਗੀ ਉਹ 'ਚ?
2 ਲੱਖ ਰੁਪਏ ਦਾ ਗਈ।
ਅੱਛਾ ਜੀ।
ਕੋਈ ਛੋਟੀਆਂ ਜਿਹੜੀਆਂ ਆ।
ਅੱਛਾ ਜੀ।
ਉਹ ਜਿਹੜੀ ਮੇਨ ਸੀ ਉਹ ਪਹਿਲਾਂ ਕਰਤੀ। ਅੱਛਾ। ਉਹਦੇ ਕੋਈ ਅਕਾਲੀ ਨਹੀਂ ਵੇਖਿਆ, ਕੋਈ ਕਾਂਗਰਸੀ ਨਹੀਂ ਵੇਖਿਆ।
ਅੱਛਾ ਜੀ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ?
ਉੱਪਰ ਉੱਠ ਕੇ ਕੰਮ ਕੀਤਾ ਸਾਰਾ ਜੀ।
ਅੱਛਾ ਜੀ।
ਸਾਰੀ ਪੰਚਾਇਤ ਨੇ ਮੀਟਿੰਗ ਕੀਤੀ ਆ।
ਜੀ।
ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਕੋਈ ਜੋ ਵੀ, ਉਹਦੇ ਮੈਂ ਕਿਸੇ ਨਹੀਂ ਜਾਣਾ।
ਜੀ। ਅੱਛਾ ਜੀ।
ਉਹ ਸੁਝਾਉਣ।
ਨਹੀਂ ਜੀ, ਬਹੁਤ ਵਧੀਆ ਸਾਡਾ ਪਿੰਡ ਨਾ ਐਡਵਾਂਸ ਆ, ਬੜਾ ਸਭ ਨੌਲੇਜ ਰੱਖਦਾ ਜੀ ਖੇਤੀਬਾੜੀ ਬਾਰੇ ਵੀ।
ਜੀ, ਜੀ।
ਤੇ ਜਿਹੜਾ ਵਿਕਾਸ ਦੇ ਕੰਮ ਹੈ, ਉਹ ਸਰਪੰਚ ਸਾਹਿਬ ਸੂਝਵਾਨ ਨੇ, ਆਪਣੇ ਇਹਨਾਂ ਦੇ ਤਜਰਬੇ ਦੇ ਨਾਲ ਆਪਣਾ ਜੋ ਵੀ ਕਾਰੋਬਾਰ ਕਰਦਾ ਕਿ ਪਿੰਡ ਦਾ ਵਿਕਾਸ ਬਹੁਤ ਤਰੀਕੇ ਨਾਲ ਚੱਲ ਰਿਹਾ ਜੀ।
ਜੀ, ਜੀ। ਜੀ।
ਆ ਵੇਖੋ ਜੀ, ਸਰਕਾਰ ਵੱਲੋਂ ਆਨਲਾਈਨ ਕੋਠੇ ਭਰਨ ਦੀ ਸਕੀਮ ਆਈ ਸੀਗੀ।
ਜੀ।
ਇਹਦੇ ਵਿੱਚ ਸਾਡੇ ਪਿੰਡ ਤੋਂ ਤੁਸੀਂ ਸਾਰੇ ਤੋਂ ਪਤਾ ਕਰ ਸਕਦੇ ਹੋ, ਅਸੀਂ ਕੋਈ ਪਾਰਟੀ ਬਾਜੀ ਦਾ ਇਹਦੇ ਵਿੱਚ ਨਹੀਂ ਰੱਖਿਆ।
ਜੀ।
ਜਿਹੜੇ ਕਿਸੇ ਗਰੀਬ ਨੂੰ, ਲੋੜਵੰਦ ਗਰੀਬ ਸੀਗਾ, ਉਹਦਾ ਤਕਰੀਬਨ ਕੋਠਾ ਭਰਿਆ ਗਿਆ।
ਜੀ।
ਉਹਦੇ ਵਿੱਚ ਜ਼ਿਮੀਂਦਾਰ ਹੋਵੇ, ਕੋਈ SC caste ਹੋਵੇ, ਸਾਰਿਆਂ ਦੇ ਕੋਠੇ ਭਰੇ ਆ ਜੀ।
ਜੀ। ਜੀ।
ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ MLA ਸਾਹਿਬ ਨੂੰ ਵੀ ਫਰਮਾਇਸ਼ ਜਿਸ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ ਕਿ ਵੱਧ ਤੋਂ ਵੱਧ ਕੋਠੇ ਆਉਣ ਆਪਣੇ ਪਿੰਡ ਨੂੰ।
ਜੀ।
ਸਰ, ਰੁਕੇ ਕੰਮ ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਹੁਣ ਮੰਨ ਲਓ ਛੱਪੜ ਛੁੱਪੜ ਦਾ ਜੀ, ਉਹ ਗਾੜੀ ਕਰਦੇ ਹਾਂ ਅਸੀਂ ਇਸ ਟਾਈਮ ਕਰਨਾ ਹੈ ਜਿਹੜੇ।
ਜੀ।
ਬਾਕੀ ਤਾਂ ਤਕਰੀਬਨ ਗਲੀਆਂ ਵੇਖੋ ਜੀ, ਜੇ ਆਪਾਂ 10 ਕੁ ਸਾਲ ਕੱਢਦੀਆਂ ਜੀ, ਉਹ ਦੁਬਾਰਾ ਹੁਣ ਲੌਕ ਟਾਇਲ ਅਸੀਂ ਲਾਉਣੀ ਸ਼ੁਰੂ ਕਰਤੀ ਆ।
ਜੀ।
ਇਸ ਟਾਈਮ ਲੌਕ ਟਾਇਲ ਵਾਲੀ ਗਲੀ ਬਣਦੀ ਆ, ਜਿਹੜੀ ਵੀ ਕੋਈ ਨਵਾਂ ਕੰਮ ਕਰਨ ਡਏ ਅਸੀਂ।
ਜੀ। ਜੀ, ਜੀ, ਜੀ। ਖੇਮਕਰਨ ਹਲਕੇ ਦੇ ਪਿੰਡ ਨਾਰਲੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਇੱਥੋਂ ਆਮ ਆਦਮੀ ਪਾਰਟੀ ਦੇ MLA ਸਰਦਾਰ ਸਰਵਣ ਸਿੰਘ ਧੁੰਨ, ਉਹਨਾਂ ਦੀ ਰਹਿਨੁਮਾਈ ਹੇਠ ਵਿਕਾਸ ਕਾਰਜ ਵੀ ਚੱਲ ਰਹੇ ਨੇ। ਤੇ ਮੈਂ ਸਭ ਤੋਂ ਪਹਿਲਾਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਤਸਵੀਰ ਵਿਖਾ ਦਿੱਤੀ ਜਾਵੇ। ਪਿੰਡ ਦੀ ਪੰਚਾਇਤ ਜਿਹੜੀ ਹੈ ਉਹ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਆ। ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਹੜੇ ਵਿਕਾਸ ਜਿਹੜੇ ਨੇ ਉਹ ਪਿੰਡ ਦੇ ਵਿੱਚ ਚੱਲ ਰਹੇ ਨੇ ਤੇ ਕਿਹੜੇ ਵਿਕਾਸ ਜਿਹੜੇ ਪਿੰਡ ਦੇ ਵਿੱਚ ਰਹਿ ਗਏ, ਸਰਕਾਰ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈ ਉਹ ਵੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਕਿਹੋ ਜਿਹਾ ਸਹਿਯੋਗ ਸਰਕਾਰ ਵੱਲੋਂ ਹੋਰ ਚਾਹੀਦਾ ਹੈ ਪਿੰਡ ਦੇ ਵਿਕਾਸ ਨੂੰ ਲੈ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਹੋਰ ਨੁਮਾਇੰਦੇ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਤੁਹਾਡਾ ਨਾਮ ਕੀ ਹੈ ਜੀ?
ਰਿਸ਼ਪਾਲ ਸਿੰਘ ਜੀ।
ਜੀ।
ਪਿੰਡ ਦੇ ਸਰ, ਕਿੰਨੇ ਸਾਲਾਂ ਬਾਅਦ ਜਿਹੜੇ ਆ, ਕਿਹੜੇ ਵਿਕਾਸ ਜਿਹੜੇ ਆ ਹੋਏ ਨੇ, ਇਸ ਤੋਂ ਸਭ ਤੋਂ ਪਹਿਲਾਂ ਇਹ ਜ਼ਰੂਰ ਦੱਸਿਓ ਜੀ।
ਬੇਨਤੀ ਹੈ ਕਿ MLA ਸਾਹਿਬ ਵੱਲੋਂ ਸਾਡੇ ਬਹੁਤ ਵੱਡੀ ਡਿਮਾਂਡ ਸੀ, ਹਸਪੀਟਲ ਨਹੀਂ ਸੀ ਹੈਗਾ।
ਜੀ। ਜੀ, ਜੀ। ਜੀ, ਜੀ।
ਉਹ ਹੁਣ ਹਸਪੀਟਲ ਦੀ ਇਮਾਰਤ ਦਾ ਨੀਂਹ ਪੱਥਰ ਰੱਖਿਆ, ਕੰਮ ਚੱਲ ਰਿਹਾ ਹੈ।
ਜੀ, ਜੀ।
ਇੱਕ ਪੰਚਾਇਤ ਘਰ, ਜੀ। ਉਹ ਵੀ ਮਨਜ਼ੂਰ ਹੋਇਆ ਸੀ।
ਅੱਛਾ ਜੀ।
ਉਹਦਾ ਵੀ ਕੰਮ ਚੱਲ ਰਿਹਾ ਜੀ।
ਜੀ।
ਹਾਂਜੀ। ਬਾਕੀ ਗਲੀਆਂ ਨਾਲੀਆਂ ਦਾ ਜੋ ਵੀ ਜਿੱਥੇ ਜਿੱਥੇ ਲੋੜ ਆ, ਜੀ। ਉੱਥੇ ਕੰਮ ਬਹੁਤ ਸੋਹਣੇ ਤਰੀਕੇ ਨਾਲ ਚੱਲ ਰਿਹਾ ਜੀ। ਵੈਸੇ ਤੇ ਸਾਡਾ ਜਿਹੜਾ ਪ੍ਰੋਗਰਾਮ ਹੈ ਨਾ ਜੀ, ਉਹ ਸਾਡਾ ਪ੍ਰੋਗਰਾਮ ਹੈ ਗੁਰੂ ਘਰ ਹੀ, ਜੀ।
ਜੀ, ਜੀ, ਜੀ।
ਉਹਨੂੰ ਅਟੈਚ ਕੀਤਾ ਜਾਵੇ।
ਜੀ, ਜੀ, ਜੀ।
ਉੱਥੇ ਜੋ ਲੰਗਰ ਦੀ ਇਮਾਰਤ ਆ, ਉਹਦੇ ਵਿੱਚ ਹੀ ਅਸੀਂ ਸਾਰਾ ਉਹ ਜਿਹੜਾ ਨਾ ਪ੍ਰਬੰਧ, ਸਾਡਾ ਪ੍ਰੋਗਰਾਮ ਬਣਿਆ, ਮੀਟਿੰਗ ਹੋਈ ਆ, ਵੀ ਉੱਥੇ ਕੁਰਸੀਆਂ, ਉੱਥੇ ਹੀ ਟੈਂਟ ਵਗੈਰਾ ਸਾਰਾ ਰੱਖ ਕੇ ਕੋਈ ਪਬਲਿਕ ਨੂੰ ਸਹੂਲਤਾਂ ਦਿੱਤੀਆਂ ਜਾਣ।
ਜੀ। ਜੀ, ਜੀ। ਜੀ।
ਤੇ ਉੱਥੇ ਹੀ ਜੋ ਵੀ ਥੋੜਾ ਮੋਟਾ ਨਿੱਕਾ ਮੋਟਾ ਕੰਮ ਆ, ਉਹ ਉੱਥੇ ਗੁਰਦੁਆਰਾ ਸਾਹਿਬ ਹੀ, ਜੀ, ਚਲਾਇਆ ਜਾਵੇ।
ਜਦੋਂ ਦੇ MLA ਸਰਦਾਰ ਸਰਵਣ ਸਿੰਘ ਧੁੰਨ ਬਣੇ ਆ, ਕਿਵੇਂ ਦੇ ਕੰਮ ਜਿਹੜੇ ਆ ਉਹ ਪਿੰਡ ਦੇ ਵਿੱਚ ਸ਼ੁਰੂ ਹੋਏ ਨੇ, ਕਿਵੇਂ ਦੇ ਕੰਮ ਜਿਹੜੇ ਆ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਨਹੀਂ ਸੀ ਹੋਏ, ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਇਹ ਜੀ ਕੰਮ ਤੇ ਪਿੱਛੇ ਵੀ ਜਿਸ ਤਰ੍ਹਾਂ ਵੀ ਚੱਲਦੇ ਰਹੇ ਆ, ਜੀ। ਪਰ ਹੁਣ ਜਿਹੜੇ ਤਰੀਕੇ ਨਾਲ ਕੰਮ ਚੱਲ ਰਿਹਾ, ਜੀ। ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ। ਉੱਥੇ ਅੱਗੇ ਪਾਰਟੀ ਬਾਜੀ ਦੇ ਹਿਸਾਬ ਨਾਲ ਕੰਮ ਹੋ ਰਿਹਾ ਸੀ, ਹੁਣ ਜਿੱਥੇ ਵੀ ਲੋੜ ਆ ਕੰਮ ਦੀ, ਗਲੀ ਨਾਲੀ ਦੀ ਜਿੱਥੇ ਵੀ ਲੋੜ ਆ, ਅਸੀਂ ਉਸ ਹਿਸਾਬ ਨਾਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਵਿਕਾਸ ਨੂੰ ਕਰਾ ਰਹੇ ਹਾਂ ਜੀ।
ਜੀ, ਤਾਂ ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰਪੰਚ ਸਾਹਿਬ, ਕਦੋਂ ਤੋਂ ਕੰਮ ਸਟਾਰਟ ਜਿਹੜਾ ਹੈ ਸਰਕਾਰ ਬਣਦਿਆਂ ਸਾਰ ਹੋ ਗਿਆ ਤੇ ਕਿਹੜੇ-ਕਿਹੜੇ ਕੰਮਾਂ ਨੂੰ ਲੈ ਕੇ ਜਿਹੜਾ ਹੁਣ ਅੱਗੇ ਵੀ ਧਿਆਨ ਹੈ ਤੁਹਾਡਾ, ਜਰੂਰ ਦੱਸਿਓ ਜੀ। ਪਹਿਲਾਂ ਨਾਮ ਦੱਸਿਓ ਜੀ ਆਪਣਾ।
ਸੁਖਦੇਵ ਸਿੰਘ ਸਰਪੰਚ।
ਜੀ, ਜੀ। ਤੇ ਕਿਹੜੇ ਕੰਮਾਂ ਨੂੰ ਲੈ ਕੇ ਦੱਸਿਓ ਜੀ।
ਕੰਮ ਤੇ ਸਾਡੇ MLA ਸਾਹਿਬ ਜਿਹੜੇ ਆ ਜੀ, ਨਾਰਲੀ ਪਿੰਡ ਨੂੰ, ਕੋਈ ਤੋੜ ਨਹੀਂ ਆਉਣ ਦਿੰਦੇ ਪੈਸਿਆਂ ਦੀ।
ਜੀ। ਜੀ, ਜੀ। ਅੱਛਾ ਜੀ।
ਵਾਧੂ ਪੈਸੇ ਦਿੱਤੇ, ਗੱਫੇ ਦਿੱਤੇ ਜੀ।
ਅੱਛਾ ਜੀ।
ਤੇ ਵਾਧੂ ਕੰਮ ਕਰ ਰਹੇ ਜੀ।
ਅੱਛਾ ਜੀ।
ਕੋਈ ਅਕਾਲੀ ਨਹੀਂ ਵੇਂਹਦੇ, ਕੋਈ ਕਾਂਗਰਸੀ ਨਹੀਂ ਵੇਂਹਦੇ।
ਜੀ।
ਬਿਨਾਂ ਭੇਦਭਾਵ ਤੋਂ ਕੰਮ ਕਰ ਰਹੇ ਹਾਂ।
ਬਿਨਾਂ ਭੇਦਭਾਵ ਤੋਂ।
ਹਾਂ, ਕਰ ਰਹੇ। ਅਸੀਂ ਇਸ ਵੇਲੇ 16 ਕਿੱਲੇ ਗਲੀ ਇੱਕ ਲੰਮੀ ਬਣਾਈ ਹੈ ਕਹੀਂ।
16 ਕਿੱਲੇ।
ਛੇ ਗਲੀਆਂ ਉਹ ਅਲੱਗ ਬਣਾਈਆਂ।
ਅੱਛਾ ਜੀ।
ਹਾਂਜੀ। ਇੱਕ ਪੰਚਾਇਤ ਘਰ ਵੀ ਆ ਗਿਆ, ਉਹ ਵੀ ਬਣਾ ਰਹੇ ਜੀ।
ਜੀ, ਜੀ।
ਇੱਕ ਡਿਸਪੈਂਸਰੀ, ਉਹ ਵੀ ਬਣ ਰਹੀ ਹੈ ਜੀ।
ਜੀ, ਜੀ।
ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਕਮਰੇ ਆ ਸੀ ਆਮ ਆਦਮੀ ਪਾਰਟੀ ਸਰਕਾਰ ਦੇ, ਉਹ ਵੀ ਪੈ ਗਿਆ ਜੀ।
ਜੀ। ਤਾਂ ਸਾਡੇ ਸਨਮੁਖ ਤੁਸੀਂ ਵੇਖ ਸਕਦੇ ਪੰਚਾਇਤ ਮੈਂਬਰ ਵੀ ਨੌਜਵਾਨ ਵੀਰ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ।
ਜੀ।
ਸਰ, ਸਟੇਡੀਅਮ ਬਾਰੇ ਅਸੀਂ ਮੁੱਦਾ ਉਠਾਇਆ ਜੀ ਕਿ ਸਟੇਡੀਅਮ ਬਣ ਰਿਹਾ, ਆਪਣੇ ਜਗ੍ਹਾ ਬਹੁਤ ਖੁੱਲ੍ਹੀ, ਬਾਹਰ ਗਰਾਊਂਡ ਪਈ ਆ।
ਜੀ, ਜੀ।
ਉੱਥੇ ਸਟੇਡੀਅਮ ਵਾਸਤੇ MLA ਸਾਹਿਬ ਨੇ ਸਾਨੂੰ ਅੱਗੇ ਵੀ ਵਾਅਦਾ ਕੀਤਾ, ਕਹਿੰਦੇ ਕਿ ਆਪਾਂ ਲੈ ਕੇ ਆਉਣੇ ਆਪਣੇ ਪਿੰਡ ਵਾਸਤੇ।
ਜੀ।
ਬਾਕੀ ਗਲੀਆਂ ਵਾਸਤੇ ਤੁਹਾਨੂੰ ਸਰਪੰਚ ਸਾਹਿਬ ਨੇ ਦੱਸਿਆ ਹੀ ਹੋਇਆ ਹੈ ਕਿ 2 ਲੱਖ ਟਾਇਲ ਅਸੀਂ ਲਾ ਚੁੱਕੇ ਹਾਂ ਜੀ ਪਿੰਡ 'ਚ।
ਜੀ, ਜੀ, ਜੀ। ਅੱਛਾ ਜੀ।
ਤੇ ਹੋਰ ਵੀ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਪਿੰਡ ਦਾ ਕੰਮ ਆ, ਬਾਹਰ ਜੋ ਖੇਤਾਂ 'ਚ ਕੋਈ ਸੜਕ ਬਣਨ ਵਾਲੀ, ਪਹਿਲੀ ਗੱਲ ਤਾਂ ਹੈ ਨਹੀਂ ਕੋਈ।
ਜੀ, ਜੀ। ਜੀ, ਜੀ।
ਤੇ ਹੁਣ ਦੋ ਸੜਕਾਂ ਆਪਣੇ ਪਿੰਡ ਨੂੰ ਖੇਤਾਂ ਦੀਆਂ ਵੀ ਆ ਗਈਆਂ ਜੀ, 1 ਕਿਲੋਮੀਟਰ, ਇੱਕ 1.5 ਕਿਲੋਮੀਟਰ ਦੀ।
ਜੀ, ਜੀ।
ਉਹ ਨੀਂਹ ਪੱਥਰ ਆ ਪਿਛਲੇ ਮਹੀਨੇ ਰੱਖ ਕੇ ਗਏ MLA ਸਾਹਿਬ।
ਜੀ, ਜੀ।
ਤੇ ਬਸ ਉਹਦਾ ਕੰਮ ਤਾਂ ਬਸ 2-4 ਦਿਨ ਤੱਕ ਚੱਲਣ ਲੱਗਾ ਜੀ।
ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਤੁਸੀਂ ਨੌਜਵਾਨ ਪੰਚਾਇਤ ਮੈਂਬਰ ਵੀ ਜੇ, ਪੰਜਾਬ ਸਰਕਾਰ ਦੀ ਇੱਕ ਮੁਹਿੰਮ ਵੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਸਰਹੱਦੀ ਏਰੀਆ ਵੀ ਹੈ, ਤਾਂ ਕੀ ਕਹਿਣਾ ਚਾਹੋਗੇ ਕਿ ਪੰਚਾਇਤਾਂ ਜਿਹੜੀਆਂ ਇੱਧਰਲੀਆਂ ਨੇ ਉਹ ਨਸ਼ੇ ਦੇ ਖਿਲਾਫ ਕੀ ਫਿਰ ਉਹਨਾਂ ਦਾ ਏਜੰਡਾ ਰਹਿੰਦਾ, ਕੀ ਉਹ ਨਸ਼ੇ ਦੇ ਖਿਲਾਫ ਉਹਨਾਂ ਦਾ ਪਹਿਲ ਕਦਮੀ ਹੈ ਜੀ?
ਤੇ ਬਾਕੀ ਜਿਹੜਾ ਯੁੱਧ ਚਲਾਇਆ ਸਰਕਾਰ ਨੇ, ਬਹੁਤ ਇਹਦੀ ਮੀਟਿੰਗ ਸਾਡੀ SSO ਸਾਹਿਬ ਵੀ ਕਰਕੇ ਗਏ ਸੀ ਸਾਡੇ ਇੱਥੇ ਨਾਰਲੀ ਸਰਪੰਚ ਸਾਹਿਬ ਨਾਲ।
ਜੀ ਜੀ।
ਤੇ ਬਸ ਹੁਣ ਇਹਦੇ ਖਿਲਾਫ ਅਸੀਂ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਜੀ, ਜੇ ਕੋਈ ਆਪਣੇ ਪਿੰਡ ਦਾ ਕੋਈ ਮੈਂਬਰ ਇਸ ਤਰ੍ਹਾਂ ਦਾ ਕੰਮ ਕਰਦਾ, ਬਿਲਕੁਲ ਉਹਦਾ ਅਸੀਂ ਸਾਥ ਨਹੀਂ ਦਿੰਦੇ।
ਜੀ ਜੀ। ਜੀ ਜੀ।
ਤੇ ਨਾ ਹੀ ਦੇਣ ਦੇਵਾਂਗੇ ਜੀ।
ਠੀਕ ਹੈ ਜੀ।
ਜਿੰਨੀ ਸਾਡੀ ਕੋਸ਼ਿਸ਼ ਅਸੀਂ ਵੱਧ ਤੋਂ ਵੱਧ ਕਰਦੇ ਹਾਂ ਜੀ।
ਕੀ ਕੋਸ਼ਿਸ਼ ਹੈ ਸਰਪੰਚ ਸਾਹਿਬ, ਤੁਸੀਂ ਵੀ ਦੱਸਿਓ।
ਸਾਡੀ ਇਹ ਕੋਸ਼ਿਸ਼ ਹੈ ਵੀ ਜਿਹੜਾ ਬੰਦਾ ਸਮਗਲਰ ਆ, ਸਮੈਕ ਦਾ ਕੰਮ ਕਰਦਾ, ਉਹਦੇ ਮਗਰ ਅਸੀਂ ਕਿਸੇ ਨਹੀਂ ਜਾਣਾ।
ਜੀ। ਜੀ। ਅੱਛਾ ਜੀ।
ਨਾ ਜਾਊਗਾ ਕੋਈ ਸਾਡੇ ਪੰਚਾਇਤ ਦਾ ਮੈਂਬਰ ਸਾਡਾ।
ਠੀਕ ਹੈ ਜੀ।
ਸਾਡਾ ਫਰਜ਼ ਸਾਡਾ ਜੀ।
ਕੰਮ ਸਾਰੇ ਹੋ ਰਹੇ ਨੇ।
ਜੀ, ਜੀ।
ਇੱਕੋ ਇਹਨਾਂ ਵੀਰ ਜੀ ਹੋਣਾਂ ਦੱਸੀ ਸੀ ਸਟੇਡੀਅਮ ਦੀ ਮੰਗ ਆ।
ਜੀ ਜੀ।
ਤੇ ਸਟੇਡੀਅਮ ਸਾਡੇ ਕੋਲ ਜਗ੍ਹਾ ਹੈਗੀ ਆ।
ਜੀ ਜੀ।
ਉਹ ਅਸੀਂ ਉਹਨਾਂ ਨੂੰ ਕਿਹਾ ਵਾ, ਉਹ ਛੇਤੀ ਆ ਕੇ ਉਹ ਨੀਂਹ ਪੱਥਰ ਰੱਖ ਕੇ ਸਾਡੇ ਕੰਮ ਨੂੰ ਉਹ ਸ਼ੁਰੂ ਕਰ ਦੇਣਗੇ।
ਸਕੂਲਾਂ ਦਾ?
ਸਕੂਲਾਂ, ਸਾਡੇ ਸਕੂਲ ਦੀ, ਦੋਨਾਂ ਸਕੂਲਾਂ ਦੀ ਬਹੁਤ ਵਧੀਆ ਇਮਾਰਤ, ਬਹੁਤ ਵਧੀਆ ਬਿਲਡਿੰਗ ਹੈ ਜੀ।
ਅੱਛਾ ਜੀ।
ਵੇਖਣ ਲਾਇਕ ਆ।
ਅੱਛਾ ਜੀ।
ਕੋਈ ਵੀ ਸਾਡੇ ਇਲਾਕੇ ਦਾ ਸਕੂਲ ਇਹਦੇ ਬਰਾਬਰ ਤੇ ਨਹੀਂ।
ਜੀ, ਜੀ।
ਗਰਾਊਂਡ, ਟੀਚਰ ਵੀ ਪੂਰੇ ਨੇ ਸਾਡੇ।
ਜੀ, ਜੀ। ਜੀ ਜੀ।
ਤੇ ਆਪਣੇ ਕਮਰੇ, ਬਿਲਡਿੰਗ ਬਹੁਤ ਸ਼ਾਨਦਾਰ ਬਿਲਡਿੰਗ ਹੈ।
ਅੱਛਾ ਜੀ।
ਹਾਂ, ਦੋਹਰੀ ਮੰਜ਼ਿਲ ਦੀ ਬਣੀ ਬਿਲਡਿੰਗ।
ਅੱਛਾ ਜੀ।
ਬਹੁਤ ਵਧੀਆ ਬਿਲਡਿੰਗ।
ਸਿਹਤ ਨੂੰ ਲੈ ਕੇ ਕੀ ਪ੍ਰਬੰਧ ਹੈ ਪਿੰਡ ਦੇ ਵਿੱਚ? ਉਹ ਵੀ ਸਰਕਾਰ ਦੇ ਵੱਲੋਂ ਡਿਸਪੈਂਸਰੀ ਦਾ ਕੋਈ ਹੈ ਜੀ ਇੱਥੇ?
ਡਿਸਪੈਂਸਰੀ ਸਰਕਾਰੀ ਹੈਗੀ ਆ ਜੀ।
ਅੱਛਾ ਜੀ।
ਉਹ ਥੋੜ੍ਹੀ ਮੁਸ਼ਕਲ ਸੀ, ਉਹ ਨਾ ਸਾਡੇ ਕਮਰੇ ਪਹਿਲੇ ਖਰਾਬ ਹੋ ਗਿਆ ਤੇ ਹੁਣ ਨਵੇਂ ਬਣ ਜਾਣਗੇ, ਫਿਰ ਡਾਕਟਰ ਵੀ ਆਵੇਗਾ।
ਅੱਛਾ ਜੀ।
ਹਾਂ, ਤੇ ਸਾਰਾ ਕੰਮ ਵਧੀਆ ਚੱਲੇਗਾ ਜੀ।
ਧੰਨਵਾਦ ਜੀ।